ਜ਼ਿਲ੍ਹਾ tarn taran ਦੇ ਅਧੀਨ ਆਉਂਦੇ ਪਿੰਡ ਰਾਣੀ ਵਲਾਹਾ ਤੋਂ ਦੁਖਦਾਇਕ ਖਬਰ ਸਾਹਮਣੇ ਆਈ ਹੈ, ਜਿੱਥੇ ਚਾਚੇ ਤਾਏ ਦੇ ਸਕੇ ਪੁੱਤ ਪਿੰਡ ਚੱਬਾ ਖੁਰਦ ਵਿਖੇ ਕਿਸੇ ਕਿਸਾਨ ਦੇ ਖੇਤਾਂ ਦੇ ਵਿੱਚ ਪਾਈਪਲਾਈਨ ਦਾ ਕੰਮ ਕਰ ਰਹੇ ਸੀ ਤਾਂ ਅਚਾਨਕ ਹੀ ਮਿੱਟੀ ਦੀ ਡਿੰਗ ਉੱਪਰ ਡਿੱਗ ਗਈ, ਜਿਸ ਤੋਂ ਬਾਅਦ ਉਹ ਬੱਚੇ ਫਸ ਗਏ। ਮਸ਼ੀਨ ਦੇ ਨਾਲ ਮਿੱਟੀ ਨੂੰ ਪਾਸੇ ਹਟਾ ਕੇ ਉਹਨਾਂ ਨੂੰ ਬਾਹਰ ਕੱਢਿਆ ਗਿਆ ਤੇ ਉਸੇ ਦੌਰਾਨ ਉਹਨਾਂ ਨੂੰ ਹਸਪਤਾਲ ਲੈ ਕੇ ਜਾਇਆ ਗਿਆ, ਜਿੱਥੇ ਦੋਵੇਂ ਭਰਾਵਾਂ ਨੂੰ ਡਾਕਟਰ ਵੱਲੋਂ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਯੁਵਰਾਜ ਸਿੰਘ ਪੁੱਤਰ ਮੁਖਤਿਆਰ ਸਿੰਘ ਅਤੇ ਪ੍ਰਿਤਪਾਲ ਸਿੰਘ ਪੁੱਤਰ ਜਗਤਾਰ ਸਿੰਘ ਵਜੋਂ ਉਹਨਾਂ ਮ੍ਰਿਤਕਾਂ ਦੀ ਪਹਿਚਾਣ ਹੋਈ ਹੈ। ਇਸ ਘਟਨਾ ਤੋਂ ਬਾਅਦ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ।
ਇਹ ਸਾਡੇ ਗੁਆਂਢ ਚੋਂ ਚਾਚੇ ਤਾਇਆਂ ਚੋਂ ਲੱਗਦੇ ਸੀ ਤੇ ਦੋ ਜਾਣੇ, ਇੱਕ ਦਾ ਨਾਮ ਮਨਰਾਜ ਸਿੰਘ ਸੀ, ਦੂਜੇ ਦਾ ਨਾਮ ਮਨਦੀਪ ਸਿੰਘ ਸੀ। ਦੋਨੇ ਸੋਲਾਂ ਸਤਾਰਾਂ ਸਾਲ ਦੀ ਉਮਰ ਦੇ ਸੀ। ਇਹ ਘਰੋਂ ਕੰਮ ਕਰਨ ਨੂੰ ਲੈ ਕੇ ਗਿਆ ਸੀ ਇਹਨਾਂ ਨੂੰ ਕੋਈ ਗੁਆਂਢ ਚ, ਅਸੀਂ ਤੇ ਸ਼ਹਿਰ ਨੂੰ ਪਤਾ ਨਹੀਂ, ਤੇ ਉਹਨਾਂ ਨੇ ਉੱਥੇ ਕਿਤੇ ਦੱਬਣ ਦੇ ਨਾਲ, ਟ- ਟੋਇਆਂ ਦੇ ਵਿੱਚ ਦੱਬਣ ਦੇ ਨਾਲ ਇਹਨਾਂ ਦੀ ਡੈਥ ਹੋਈ। ਕੱਢਦੇ ਸਮੇਂ ਜੇਸੀਬੀ ਲੱਗਣ ਦੇ ਨਾਲ ਇਹਨਾਂ ਦੀ ਡੈਥ ਹੋਈ ਦੋਵਾਂ ਦੀ।
ਕੀ ਕੀ ਨਾਮ, ਪਛਾਣ ਕਿੰਨੇ ਨਾਮ?
ਇੱਕ ਦਾ ਨਾਮ ਮਨਦੀਪ ਸਿੰਘ ਆ, ਮਨਦੀਪ, ਤੇ ਇੱਕ ਦਾ ਨਾਮ ਛੋਟਾ ਨਾਂ ਉਹਦਾ ਮੰਨੂ ਮੰਨੂ ਕਹਿੰਦੇ ਦੂਜੇ ਨੂੰ, ਔਰ ਇੱਕ ਦਾ ਨਾਮ ਮਨਪ੍ਰੀਤ ਸਿੰਘ।
ਜਿਹੜਾ ਤੀਸਰਾ ਉਹ ਠੀਕ ਹੈ?
ਹਾਂ, ਉਹ ਦੋਵੇਂ ਇੱਕ ਹਸਪਤਾਲ ਚ ਦਾਖਲ ਆ ਦੋਵੇਂ, ਲੇਕਿਨ ਠੀਕ ਆ ਉਹ, ਖਤਰੇ ਤੋਂ ਬਾਹਰ ਆ ਦੋਵੇਂ।
ਜਿਨ੍ਹਾਂ ਦੀ ਮੌਤ ਹੋਈ ਉਹਨਾਂ ਦਾ ਨਾਂ ਕੀ ਆ?
ਉਹਦਾ ਨਾਂ ਇੱਕ ਦਾ ਨਾਂ ਮਨਪ੍ਰੀਤ ਆ, ਮੰਨੂ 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 ਆਂਦਾ ਛੋਟਾ ਨਾਂ, ਤੇ ਦੂਜੇ ਦਾ ਨਾਂ ਆਪਣਾ ਉਹਨੂੰ ਵੀ ਮੰਨਾ ਮੰਨਾ ਯਾਰ, ਮਨਦੀਪ ਆ ਉਹਦਾ ਨਾਂ ਸੱਚੀ।
ਵੀਰ ਜੀ, ਇਹ ਕੰਮ ਹੀ ਇਹ ਕਰਦੇ ਸੀ ਮਤਲਬ ਬੋਰਾਂ ਬਰਾਂ ਦਾ?
ਨਹੀਂ, ਇਹ ਪਹਿਲਾਂ ਤਾਂ ਨਹੀਂ ਕਰਦੇ, ਹੁਣ ਥੋੜਾ ਚਿਰ ਮਤਲਬ ਪਹਿਲਾਂ ਪਾਉਂਦੇ ਪਾਉਂਦੇ ਛੱਡਿਆ ਸੀ, ਪੜ੍ਹਦੇ ਸੀ, ਇਹਨਾਂ ਨੂੰ ਲੈ ਕੇ ਗਏ ਆਣ ਕੇ ਉਹ ਇੱਥੋਂ ਵੀ ਇਸ ਤਰ੍ਹਾਂ ਵੀ ਪੂਰੇ ਪੌਣੇ ਘਰੋਂ ਆਣ ਕੇ ਲੈ ਗਏ ਇਹਨਾਂ ਨੂੰ।
ਫਿਰ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ?
ਅਸੀਂ ਤੇ ਸ਼ਹਿਰ ਜਦੋਂ ਪਿੰਡ ਚ ਲਾ ਕੇ ਫੋਨ ਆਇਆ ਕਿ ਇਹਨਾਂ ਤਰ੍ਹਾਂ ਨਾਲ ਮੱਚ ਗਈ ਨੂੰ ਲੈ ਕੇ ਆਏ ਸਾਰੇ ਜਣੇ, ਇੱਥੇ ਸ਼ਹਿਰ ਆਏ ਤੇ ਸ਼ਹਿਰੋਂ ਅਸੀਂ ਫਿਰ ਪਤਾ ਲੱਗਾ।
ਇਹ ਨਾ ਆਪਣਾ ਜਸਬੀਰ ਸਿੰਘ ਸਰਪੰਚ ਦੇ ਖੇਤਾਂ 'ਚ ਉੱਥੇ ਪਿੰਡ ਚੰਬਾ ਖੁਰਦ ਵਿਖੇ ਇਰੀਗੇਸ਼ਨ ਦੀ ਪਾਈਪ ਪਾ ਰਹੇ ਸੀਗੇ ਤੇ ਤਿੰਨ ਫੁੱਟ ਟੋਇਆ ਸੀਗਾ ਤੇ ਉਹਦੇ ਵਿੱਚ ਇਹ ਨਾ ਕੰਮ ਕਰ ਰਹੇ ਸੀਗੇ ਲੜਕੇ ਦੋ, ਤੇ ਉਹ ਮਿੱਟੀ ਢਿੱਗ ਡਿੱਗਣ ਨਾਲ ਉਹ ਥੱਲੇ ਆਉਣ ਨਾਲ ਨਾ ਤੇ ਇਹਨਾਂ ਦੀ ਮੌਤ ਹੋ ਗਈ ਏ। ਇੱਕ ਦਾ ਨਾਂ ਹੈਗਾ ਆਪਣਾ ਜਗਰਾਜ ਸਿੰਘ ਪੁੱਤਰ ਮੁਖਤਾਰ ਸਿੰਘ, ਇਹਦੀ ਉਮਰ ਵੀਹ ਸਾਲ ਦੀ ਏ, ਤੇ ਦੂਜੇ ਦਾ ਨਾਂ ਹੈਗਾ ਪ੍ਰਿਤਪਾਲ ਸਿੰਘ ਪੁੱਤਰ ਜਗਤਾਰ ਸਿੰਘ, ਇਹਦੀ ਉਮਰ ਹੈਗੀ ਅਠਾਰਾਂ ਕੁ ਸਾਲ ਦੀ। ਇਹ ਦੋਵੇਂ ਯਾਨੀ ਕਿ ਅਹ, ਰਾਣੀਵਾਲ ਦੇ ਰਹਿਣ ਵਾਲੇ ਨੇ ਤੇ ਬਾਕੀ ਡੈੱਡ ਬੋਡੀਆਂ ਹੀ ਕਬਜ਼ੇ 'ਚ ਲੈ ਲਈਆਂ ਨੇ ਤੇ ਬਿਆਨ ਲਿਖੇ ਜਾ ਰਹੇ ਨੇ, ਮੁਤਾਬਕ ਬਿਆਨਾਂ ਦੇ ਹੀ ਕਾਰਵਾਈ ਅਮਲ 'ਚ ਲਿਆ ਦਾਂਗੇ।